ਤੁਸੀਂ ਸਾਰਿਆਂ ਨੇ ਲੁੱਡੋ ਖੇਡੀ ਹੋਣੀ ਆ, ਹੋਰ ਬਹੁਤ ਸਾਰੀਆਂ ਬੋਰਡ ਗੇਮਸ ਖੇਡੀਆਂ ਹੋਣੀਆਂ ਨੇ। ਇਹਨਾਂ ਸਾਰੀਆਂ ਬੋਰਡ ਗੇਮ ਦੇ ਵਿੱਚੋਂ ਜਿਹੜੀ ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਪ੍ਰਚਲਿਤ ਆ, ਸਭ ਤੋਂ ਜ਼ਿਆਦਾ ਖੇਡੀ ਜਾਣ ਵਾਲੀ ਆ, ਉਹ ਹੈਗੀ ਆ ਮੋਨੋਪੋਲੀ। ਮੋਨੋਪੋਲੀ ਨੂੰ ਉੱਨੀ ਸੌ ਤਿੰਨ ਦੇ ਵਿੱਚ ਡਿਜ਼ਾਈਨ ਕੀਤਾ ਐਲਿਜ਼ਬਥ ਮੈਗੀ ਫਿਲਿਪਸ ਨਾਮ ਦੀ ਇੱਕ ਔਰਤ ਨੇ। ਪਰ ਹੁਣ ਇਹਨੂੰ ਡਿਜ਼ਾਈਨ ਕਰਨ ਦੇ ਪਿੱਛੇ ਦੀ ਕਹਾਣੀ ਵੀ ਬਹੁਤ ਹੀ ਜ਼ਿਆਦਾ ਦਿਲਚਸਪ ਆ, ਕਿਉਂਕਿ ਉਸ ਟਾਈਮ ਦਾ ਅਮਰੀਕਾ, ਉੱਥੇ ਕੁਛ ਕੁ ਬਹੁਤ ਜ਼ਿਆਦਾ ਅਮੀਰ ਧਨਾਢ ਫੈਮਲੀਆਂ ਸੀ ਤੇ ਹੋਰ ਪੂਰੀ ਦੁਨੀਆ ਦੇ ਅਮੀਰਾਂ ਦੀ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਆਪਣਾ ਅੰਪਾਇਰ ਸੀ, ਉਹ ਵੀ ਕਿਤੇ ਨਾ ਕਿਤੇ ਖੜਾ ਸੀ ਆਮ ਲੋਕਾਂ ਦੀ, ਗਰੀਬ ਮਜ਼ਦੂਰਾਂ ਦੀ ਖੂਨ ਪਸੀਨੇ ਦੀ ਕਮਾਈ ਦੇ ਉੱਤੇ। ਇਸੇ ਚੀਜ਼ ਤੋਂ ਖਿਝ ਕੇ ਐਲਿਜ਼ਬਥ ਨੇ ਇੱਕ ਗੇਮ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਸਮਾਜ ਦੇ ਸਾਹਮਣੇ ਨੰਗੇ ਕੀਤਾ ਜਾ ਸਕੇ, ਤੇ ਇਸ ਗੇਮ ਦਾ ਨਾਮ ਰੱਖਿਆ ਮੋਨੋਪੋਲੀ। ਮੋਨੋਪੋਲੀ ਦਾ ਹੁਣ ਮਤਲਬ ਕੀ ਹੁੰਦਾ? ਇੱਕ ਬੰਦੇ ਦਾ ਪੂਰਾ ਕੰਟਰੋਲ। ਧਨਾਢ ਲੋਕ ਆਪਣਾ ਪੂਰਾ ਦਾ ਪੂਰਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਆ ਹਰ ਇੱਕ ਬਿਜ਼ਨਸ ਦੇ ਉੱਪਰ। ਇਹੀ ਚੀਜ਼ ਅਮਰੀਕਾ 'ਚ ਹੁੰਦੀ ਆ, ਤੇ ਐਲਿਜ਼ਬਥ ਨੇ ਇਸ ਚੀਜ਼ ਦੇ ਅਗੇਂਸਟ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਉੱਥੋਂ ਹੀ ਇਹ ਗੇਮ ਕੱਢੀ ਮੋਨੋਪੋਲੀ, ਜਿਹੜੀ ਅੱਜ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਖੇਡੀ ਜਾਣ ਵਾਲੀ ਬੋਰਡ ਗੇਮ ਆ। ਪਰ ਜਿਹੜੀਆਂ ਸਮਾਜਿਕ ਕੁਰੀਤੀਆਂ ਦੇ ਨਾਲ ਲੜਦੇ ਹੋਏ ਐਲਿਜ਼ਬਥ ਨੇ ਇਹ ਗੇਮ ਕੱਢੀ, ਉਹ ਖੁਦ ਹੀ ਇਹਦੇ ਸ਼ਿਕਾਰ ਹੋ ਗਏ। ਉਹਨਾਂ ਨੂੰ ਕਦੇ ਵੀ ਇਸ ਚੀਜ਼ ਦਾ ਕ੍ਰੈਡਿਟ ਨਹੀਂ ਮਿਲਿਆ। ਇਹਦਾ ਕ੍ਰੈਡਿਟ ਕਿਹਨੂੰ ਮਿਲ ਗਿਆ? ਇੱਕ ਹੋਰ ਮਰਦ ਚਾਰਲਸ ਡੈਰੋ ਨੂੰ। ਤੇ ਚਾਰਲਸ ਡੈਰੋ ਨੇ ਇਹ ਵਾਲਾ ਡਿਜ਼ਾਈਨ ਮੋਨੋਪੋਲੀ ਦਾ ਐਲਿਜ਼ਬਥ ਤੋਂ ਕਿੰਨੇ ਰੁਪਏ 'ਚ ਖਰੀਦਿਆ? ਸਿਰਫ ਪੰਜ ਸੌ ਡਾਲਰ 'ਚ, ਤੇ ਉਸ ਤੋਂ ਬਾਅਦ ਪੂਰਾ ਦਾ ਪੂਰਾ ਕ੍ਰੈਡਿਟ ਖੁਦ ਲੈ ਲਿਆ।